ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਉੱਭਾਵਾਲ ਵਿਖੇ ਤੇ ਜ਼ਿਲ੍ਹਾ ਸੰਗਰੂਰ, ਪਿੰਡ ਉੱਭਾਵਾਲ ਜ਼ਿਲ੍ਹਾ ਸੰਗਰੂਰ, ਤੇ ਤਰਨੀ ਬਾਈ ਕੋਲ ਪਹੁੰਚੇ ਹਾਂ ਤੇ ਇੱਕ ਝੋਟੀ ਦਿਖਾਵਾਂਗੇ ਉਹਦੀ ਤੀਜਾ ਸੂਆ ਸੂਈ ਹੋਈ। ਤੇ ਆਜੋ ਵੀ ਸੱਜਣੋ, ਤੋਰ ਕੇ ਦਿਖਾਉਣੇ ਆ। ਲੈ ਦੇਖ ਸਕਦੇ ਹੋ ਸੱਜਣੋ, ਤੋਰ ਕੇ ਦਿਖਾਉਣੇ ਆ। ਚੱਲ ਲੈ ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ ਸੱਜਣੋ, ਦੇਖ ਸਕਦੇ ਹੋ। ਲੰਬੀ ਜਿਹੀ ਤੋਰ ਦੇ ਬਈ। ਪਿੱਠ ਪੁੜੇ ਦੀ ਚੰਗੀ ਆ, ਤੀਜਾ ਸੂਆ ਝੋਟੀ ਦਾ। ਲੈ ਮਾਰ ਦਿਓ ਲੇਵੇ ਤੇ ਕੈਮਰਾ। ਕਰਮ ਵਾਲੀ ਦੇ ਲੇਵਾ ਲੂਵਾ ਵਾਹਵਾ ਤੇ ਮੁੱਠੀ ਵਾਲਾ ਥਣ ਮੋੜਦਾ ਬਈ। ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ। ਵੱਡੀ ਵੁੱਡੀ ਬਹੁਤ ਆ ਮਿੱਤਰੋ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ। ਲੈ ਦੇਖ ਸਕਦੇ ਹੋ ਮਿੱਤਰੋ, ਬੰਦੇ ਵੀ। ਲਓ ਵੀ ਸੱਜਣੋ, ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ। ਵੀਰੇ ਕਦੋਂ ਸੂਈ ਆ ਇਹ?
ਇਹ ਕੱਲ ਤੜਕੇ ਸੂਈ ਆ ਚਾਰ ਵਜੇ।
ਕੱਲ ਸਵੇਰੇ ਚਾਰ ਵਜੇ ਸੂਈ ਆ। ਜੇਰ ਜੂਰ ਓਕੇ ਪੈਗੀ?
ਹਾਂ ਜੀ।
ਜੇਰ ਜੂਰ ਓਕੇ ਆ। ਤੇ ਬਾਕੀ ਇਹ ਘਰ ਦੀ ਝੋਟੀ ਆ ਕਿ?
ਘਰ ਦੀ ਘਰ।
ਠੀਕ ਆ, ਠੀਕ ਆ, ਘਰ ਦੀ ਉਹ ਪਾਲੀ ਹੋਈ ਆ। ਠੀਕ ਆ, ਠੀਕ ਆ। ਤੇ ਐਤਕੀ ਤੀਜਾ ਸੂਆ ਸੂਗੀ ਇਹ?
ਤੀਜੇ ਸੂਏ ਸੂਈ ਪਈ।
ਸੂਪੀ ਤੀਜੇ ਸੂਏ ਸੂਈ ਆ। ਠੀਕ ਆ, ਠੀਕ ਆ। ਤੇ ਹੁਣ ਦੁੱਧ ਕਿੰਨਾ ਹਾਜ਼ਰ ਆ ਵੀਰੇ?
ਇਹ ਨੌ ਲੀਟਰ ਆ ਬੋਲਾ ਇਹਦਾ।
ਨੌ ਲੀਟਰ ਬੋਲਾ। ਠੀਕ ਆ, ਠੀਕ ਆ। ਤੇ ਬਾਈ ਕਹਿੰਦਾ ਨੌ ਲੀਟਰ ਬੋਲਾ ਤੇ ਕੋਈ ਵੀ ਵੀਰ ਤਸੱਲੀ ਨਾਲ ਜਾ ਸਕਦਾ ਚੈੱਕ ਕਰਕੇ ਆਪਦਾ ਦੁੱਧ। ਤੇ ਬਾਕੀ ਪਿੱਠ ਪੁੜੇ ਦੀ ਮਿੱਤਰੋ ਚੰਗੀ ਆ, ਤੁਹਾਡੇ ਸਾਹਮਣੇ ਆ ਸੱਜਣੋ। ਤੇ ਮਗਰ ਕੀ ਆ ਵੀਰੇ?
ਕੱਟੀ।
ਮਗਰ ਕੱਟੀ ਆ। ਤੇ ਕੱਟੀ ਦੇ ਵੀ ਕੈਮਰਾ ਮਾਰ ਦਿਓ ਬਈ ਤੁਹਾਨੂੰ, ਦੇਖ ਸਕਦੇ ਹੋ ਮਗਰ ਕੱਟੀ ਆ। ਤੇ ਇਹਦਾ ਮੁੱਲ ਕਿੰਨਾ ਵੀਰੇ?
ਇੱਕ ਚਾਲੀ ਕਰੇ ਤੀਹ ਕਰਿਆ ਹੋਇਆ।
ਅੱਛਾ, ਇੱਕ ਮੁੱਲ ਇੱਕ ਤੀਹ ਆ। ਛੱਡਣੀ ਕਿੱਥੇ ਤੱਕ ਆ ਦੇਣੀ?
ਇੱਕ ਪੱਚੀ ਤੱਕ ਛੱਡ ਦਾਂਗੇ।
ਇੱਕ ਪੱਚੀ ਤੱਕ ਛੱਡ ਦਾਂਗੇ। ਤੇ ਬਾਕੀ ਮਾਣ ਤਾਣ ਮੌਕੇ ਤੇ YouTube channel ਨੂੰ ਦੇਖ ਕੇ ਹੋ ਜਾਊਗਾ?
ਹੋ ਜੂਗਾ ਜੀ।
ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ। ਤੇ ਐਤਕੀ ਦੁੱਧ ਦੀ ਕਿੰਨੇ ਦੀ ਉਮੀਦ ਆ? ਪਿਛਲੇ ਸੂਏ ਕਿੰਨਾ ਦੁੱਧ ਕੱਢਿਆ?
ਦੂਜੇ ਸੂਏ ਦੇ ਥੱਲੇ ਚੌਦਾਂ ਲੀਟਰ ਦੁੱਧ ਸੀ।
ਚੌਦਾਂ ਲੀਟਰ ਦੁੱਧ ਦੀ। ਠੀਕ ਆ ਜੀ। ਬਾਈ ਕਹਿੰਦਾ ਪਿਛਲੇ ਸੂਏ ਦੂਜੇ ਸੂਏ ਚੌਦਾਂ ਲੀਟਰ ਦੁੱਧ ਚੋਇਆ ਇਹਦੇ ਥੱਲੋਂ। ਤੇ ਐਤਕੀ ਕਿੰਨੇ ਦੀ ਉਮੀਦ ਆ ਵੀਰੇ ਕੱਢ ਦੂਗੀ?
ਸੋਲਾਂ ਕੱਢ ਦੂਗੀ।
ਐਤਕੀ ਬਾਈ ਕਹਿੰਦਾ ਸੋਲਾਂ ਦੀ ਉਮੀਦ ਆ, ਸੋਲਾਂ ਲੀਟਰ ਦੁੱਧ ਕੱਢ ਦੂਗੀ ਆਸਾਨੀ ਨਾਲ। ਤੇ ਬਾਕੀ ਕਹਿੰਦਾ ਬਾਈ ਕਹਿੰਦਾ ਇੱਕ ਪੱਚੀ ਦੀ ਛੱਡ ਦਾਂਗੇ, ਬਾਕੀ ਉਹ ਚੋਂ ਵੀ ਮਾਣ ਤਾਣ ਕਰ ਦੇਣਗੇ ਬਾਈ ਹੋਰੀ ਜਿਹੜਾ YouTube channel ਨੂੰ ਦੇਖ ਕੇ ਆਊਗਾ। ਬਾਕੀ ਮਿੱਤਰੋ ਦੇਖ ਲਓ, ਵੱਡੀ ਵੁੱਡੀ ਬਹੁਤ ਆ, ਸਿੰਗਾਂ ਦੀ ਕੁੰਡੀ ਆ, ਪਿੱਠ ਪੁੜੇ ਦੀ ਚੰਗੀ ਆ, ਚੌੜੀ ਚੂੜੀ ਬਹੁਤ ਆ ਮਿੱਤਰੋ। ਵੱਡੀ ਦੇਖ ਸਕਦੇ ਹੋ, ਵੱਡੀ ਵੁੱਡੀ ਬਹੁਤ ਆ। ਤੇ ਮਗਰ ਕੱਟੀ ਆ। ਬਾਈ ਤੁਹਾਡਾ ਮੋਬਾਈਲ ਨੰਬਰ ਦੇ ਦਿਓ।
ਪਚਾਨਵੇਂ ਜ਼ੀਰੋ ਸੋਲਾਂ ਜ਼ੀਰੋ ਪਚਾਸੀ ਛਿਆਸੀ।
ਪਚਾਨਵੇਂ ਜ਼ੀਰੋ ਸੋਲਾਂ ਜ਼ੀਰੋ ਪਚਾਸੀ ਛਿਆਸੀ।
ਜ਼ੀਰੋ ਪਚਾਸੀ ਛਿਆਸੀ।
ਪਿੰਡ?
ਉੱਭਾ ਵਾਲਾ, ਜ਼ਿਲ੍ਹਾ ਸੰਗਰੂਰ।
ਪਿੰਡ ਓਬਾਵਾਲ, ਜ਼ਿਲ੍ਹਾ ਸੰਗਰੂਰ। ਪਿੰਡ ਓਬਾਵਾਲ ਬਾਈ ਦਾ, ਜ਼ਿਲ੍ਹਾ ਸੰਗਰੂਰ। ਤੇ ਜਿਹੜਾ ਸੱਜਣ ਮਿੱਤਰ ਬਾਈ ਨਾਲ ਖਰੀਦਣੀ ਆ ਮੱਝ, ਬਾਈ ਨਾਲ ਕਨੈਕਟ ਕਰ ਸਕਦਾ ਤੇ ਆਪਣਾ ਤਸੱਲੀ ਬਖਸ਼ ਉਰੋਂ ਤਸੱਲੀ ਕਰਕੇ ਆਪਦੀ ਲਿਜਾ ਸਕਦਾ। ਤੇ ਬਾਕੀ ਜੇ ਸਾਡੀ ਮਿੱਤਰੋ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।